4 ਫਰਵਰੀ ਨੂੰ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਮਹਿਜ਼ ਕੁਝ ਦਿਨ ਬਾਕੀ ਹਨ ਅਤੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਉਮੀਦਵਾਰਾਂ ਦੀ ਚੋਣ ਮੁਹਿੰਮ ਵੀ ਸਿਖਰਾਂ ਤੇ, ਜਿਸ ਦੇ ਚੱਲਦਿਆਂ ਉਮੀਦਵਾਰ ਘਰ-ਘਰ ਜਾਣ ਤੋਂ ਇਲਾਵਾ ਚੋਣ ਜਲਸਿਆਂ ਨੂੰ ਸੰਬੋਧਨ ਕਰ ਲੋਕਾਂ ਨੂੰ ਆਪਣੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕਰ ਰਹੇ ਹਨ। ਇਸੇ ਕੜੀ ਤਹਿਤ ਅੱਜ ਬਠਿੰਡਾ ਸ਼ਹਿਰੀ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਨੇ ਮਾਡਲ ਟਾਊਨ ਵਿਖੇ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਵੋਟ ਪਾ ਉਹਨਾਂ ਦੇ ਹੱਥ ਮਜ਼ਬੂਤ ਕਰਨ। ਇਸ ਮੌਕੇ ਮਨਪ੍ਰੀਤ ਬਾਦਲ ਨੇ ਕਿਹਾ ਕਿ ਅਕਾਲੀ ਦਲ ਦੇ 10 ਸਾਲਾਂ ਦੇ ਰਾਜ ਤੋਂ ਲੋਕ ਦੁਖੀ ਹੋ ਵੱਡੀ ਗਿਣਤੀ ਵਿੱਚ ਉਹਨਾਂ ਨਾਲ ਟੁੱਟ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਹਨ।
ਵੋਟਰਾਂ ਤੋਂ ਤਾਂ ਤੁਸੀਂ ਦੇਖਿਆ ਹੋਣਾ ਹੈ ਕਿ ਬੜੇ ਵੱਡੇ ਵੱਡੇ ਇਕੱਠ ਹੋ ਰਹੇ ਹੈ ਔਰ ਇਹਦੀ ਵਜ੍ਹਾ ਇਹ ਹੈ ਕਿ ਲੋਕ ਜਿਹੜਾ ਪਿਛਲੇ 10 ਸਾਲ ਦਾ ਅਕਾਲੀ ਦਲ ਦਾ ਰਾਜ ਚੱਲਿਆ, ਉਹਨਾਂ ਦੀਆਂ ਨੀਤੀਆਂ ਜਾਂ ਜਿਸ ਤਰਜ਼ ਤੇ ਉਹਨਾਂ ਨੇ ਰਾਜ ਚਲਾਇਆ, ਉਹਨਾਂ ਤੋਂ ਲੋਕ ਦੁਖੀ ਹੈ। ਇਹ ਕਹਿੰਦੇ ਅਸੀਂ ਵਿਕਾਸ ਕਰਾਇਆ। ਕਿੱਡਾ ਵੀ ਸਿਆਣਾ ਬੰਦਾ ਹੋਵੇ, ਕਿੱਡਾ ਵੀ ਵਧੀਆ ਬੋਲਦਾ ਹੋਵੇ, ਉਹ ਇੱਕ ਭੁੱਖੇ ਬੰਦੇ ਨੂੰ ਇਹ ਕਾਇਲ ਨਹੀਂ ਕਰ ਸਕਦਾ ਕਿ ਤੇਰਾ ਢਿੱਡ ਭਰਿਆ। ਜਿਹਦਾ ਢਿੱਡ ਖਾਲੀ ਹੋਊਗਾ, ਉਹ ਤਾਂ ਕਦੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਔਰ ਇਸ ਵਜ੍ਹਾ ਨਾਲ ਤੁਸੀਂ ਦੇਖੋ ਵੀ ਅਕਾਲੀ ਦਲ ਦੇ ਕਿੰਨੇ ਬੰਦੇ ਟੁੱਟ ਕੇ ਉਹ ਹੁਣ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ ਹੈ। ਲੋਕ ਕਾਂਗਰਸ ਪਾਰਟੀ ਦੇ ਰਾਜ ਨੂੰ, ਕਿ ਕਾਂਗਰਸ ਪਾਰਟੀ ਦੀ ਹਕੂਮਤ ਬਣੇ, ਬੜੀ ਆਸ ਦੀ ਨਿਗਾਹ ਨਾਲ ਦੇਖ ਰਹੇ ਹੈ। ਸੋ ਮੈਨੂੰ ਖੁਸ਼ੀ ਹੈ ਕਿ ਲੋਕ ਸਾਡੇ ਤੇ ਇਤਬਾਰ ਕਰ ਰਹੇ ਹੈ, ਭਰੋਸਾ ਕਰ ਰਹੇ ਹੈ।
ਆਪਣੀ ਜਿੱਤ ਦਾ ਦਾਅਵਾ ਕਰਦਿਆਂ ਮਨਪ੍ਰੀਤ ਬਾਦਲ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਉਪਰੰਤ ਸ਼ਹਿਰ ਵਿਚਲੇ ਕਚਰਾ ਪਲਾਂਟ ਨੂੰ ਸ਼ਿਫਟ ਕਰਨਾ ਅਤੇ ਬੰਦ ਪਏ ਥਰਮਲ ਪਲਾਂਟ ਨੂੰ ਚਲਾਉਣ ਦੇ ਨਾਲ-ਨਾਲ ਇੱਥੇ ਵੱਡੇ ਕਾਰਖਾਨੇ ਲਿਆ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ ਉਹਨਾਂ ਦੀ ਪਹਿਲ ਕਦਮੀ ਹੋਵੇਗੀ।
ਸਭ ਤੋਂ ਪਹਿਲਾ ਕੰਮ ਕਰਾਂਗੇ ਕਿ ਜਿਹੜਾ ਬਠਿੰਡੇ ਦਾ ਜਿਹੜਾ ਕੂੜੇ ਵਾਲਾ ਪਲਾਂਟ ਹੈ, ਕਚਰੇ ਵਾਲਾ ਪਲਾਂਟ ਹੈ, ਇਹਨੂੰ ਦੂਰ ਲੈ ਕੇ ਜਾਣਾ ਇੱਥੋਂ। ਜਿਹੜਾ ਬਿਜਲੀ ਘਰ ਬੰਦ ਪਿਆ ਹੈ, ਉਹਨੂੰ ਠੀਕ ਕਰਾਉਣਾ ਹੈ। ਸਭ ਤੋਂ ਪਹਿਲਾ ਕੰਮ ਕਰਨਾ ਜਿਹੜਾ ਇਹਦਾ ਸੂਏਜ ਦਾ ਜਿਹੜਾ ਸਿਸਟਮ ਹੈ, ਕਿਉਂਕਿ ਜੇ ਅਪ੍ਰੈਲ ਦੇ ਵਿੱਚ ਬਜਟ ਆਉਂਦਾ ਹੈ ਤੇ ਜੁਲਾਈ ਦੇ ਵਿੱਚ ਬਾਰਿਸ਼ਾਂ ਆਉਂਦੀਆਂ, ਤਾਂ ਇਹ ਸਾਨੂੰ ਜ਼ਰੂਰੀ ਹੋਏਗਾ ਕਿ 3-4 ਮਹੀਨਿਆਂ ਦੇ ਵਿੱਚ ਵਿੱਚ ਇਹ ਸਾਰਾ ਜਿਹੜਾ ਸ਼ਹਿਰ ਦੇ ਪਾਣੀ ਦਾ ਇੱਥੋਂ ਦਾ ਉਹ ਕਰ ਸਕੀਏ, ਸੜਕਾਂ ਠੀਕ ਕਰਵਾਈਏ। ਔਰ ਵੱਡੀ ਗੱਲ ਇਹ ਹੈ ਕਿ ਕੋਈ ਨਵੀਂ ਇਨਵੈਸਟਮੈਂਟ ਜਿਹੜੀ ਹੈ, ਕੋਈ ਨਵੇਂ ਕਾਰਖਾਨੇ ਬਠਿੰਡੇ 'ਚ ਆ ਜਾਣ ਤਾਂ ਕਿ ਰੋਜ਼ਗਾਰ ਦਾ ਜਿਹੜਾ ਮੌਕੇ ਸਾਡੇ ਬੱਚਿਆਂ ਨੂੰ ਮਿਲ ਸਕਣ।
ਭਾਵੇਂ ਆਪਣੀ ਆਪਣੀ ਜਿੱਤ ਦਾ ਦਾਅਵਾ ਕਰ ਆਪਣੀ ਪਾਰਟੀ ਦੀ ਸਰਕਾਰ ਬਣਾਉਣ ਦੀ ਗੱਲ ਸਾਰੇ ਹੀ ਉਮੀਦਵਾਰ ਕਰ ਰਹੇ ਹਨ, ਪਰ ਲੋਕ ਕਿਸ ਨੂੰ ਪੰਜਾਬ ਦੀ ਵਾਗਡੋਰ ਫੜਾਉਂਦੇ ਹਨ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਠਿੰਡਾ ਤੋਂ Taje Khabar ਲਈ ਕੈਮਰਾਮੈਨ Karamveer Shetty ਦੇ ਨਾਲ Alia Varma ਦੀ ਰਿਪੋਰਟ।